ਦੀਨਾਨਾਥ ਸੁਣੋ ਅਰਦਾਸ।
ਦੀਨਾਨਾਥ ਸੁਣੋ ਅਰਦਾਸ।
ਦੀਨਾਨਾਥ ਸੁਣੋ, ਦੀਨਾਨਾਥ ਸੁਣੋ, ਦੀਨਾਨਾਥ ਸੁਣੋ ਅਰਦਾਸ। ਦੀਨਾਨਾਥ ਸੁਣੋ ਅਰਦਾਸ। ਦੀਨਾਨਾਥ ਸੁਣੋ, ਦੀਨਾਨਾਥ, ਦੀਨਾਨਾਥ ਸੁਣੋ ਅਰਦਾਸ। ਦੀਨਾਨਾਥ ਸੁਣੋ ਅਰਦਾਸ। ਕਰ ਕਿਰਪਾ ਗੋਬਿੰਦ ਪ੍ਰਭ ਪ੍ਰੀਤਮ, ਦੀਨਾਨਾਥ ਸੁਣੋ ਅਰਦਾਸ। ਦੀਨਾਨਾਥ
ਅਰਦਾਸ।
ਦੀਨਾਨਾਥ ਸੁਣੋ ਅਰਦਾਸ। ਦੀਨਾਨਾਥ ਸੁਣੋ ਅਰਦਾਸ। ਦੀਨਾਨਾਥ ਸੁਣੋ, ਦੀਨਾਨਾਥ ਸੁਣੋ, ਦੀਨਾਨਾਥ ਸੁਣੋ ਅਰਦਾਸ। ਦੀਨਾਨਾਥ ਸੁਣੋ ਅਰਦਾਸ। ਮਿਲ ਸਾਧੂ ਸਰਣ ਗਹੁ ਪੂਰਨ, ਰਾਮ ਰਤਨ ਹੀਅਰੇ ਸੰਗ ਰਾਖ। ਪ੍ਰਭ ਕੀ ਪੂਈ ਤ੍ਰਿਸ਼ਨਾ ਰਸ ਪੰਕਜ, ਅਤਿ ਤੀਖਣ ਮੋਹ ਕੀ ਫਾਸ। ਅਤਿ ਤੀਖਣ
ਮੋਹ ਕੀ ਫਾਸ।
ਕਾਟਨਹਾਰ ਜਗਤ ਗੁਰ ਗੋਬਿੰਦ, ਚਰਨ ਕਮਲ ਤਾ ਕੇ ਕਰੋ ਨਿਵਾਸ।
ਚਰਨ ਕਮਲ ਤਾ ਕੇ ਕਰੋ ਨਿਵਾਸ।
ਦੀਨਾਨਾਥ ਸੁਣੋ ਅਰਦਾਸ। ਦੀਨਾਨਾਥ ਸੁਣੋ ਅਰਦਾਸ। ਦੀਨਾਨਾਥ ਸੁਣੋ, ਦੀਨਾਨਾਥ, ਦੀਨਾਨਾਥ ਸੁਣੋ ਅਰਦਾਸ। ਦੀਨਾਨਾਥ ਸੁਣੋ ਅਰਦਾਸ। ਸੁਣੋ ਅਰਦਾਸ, ਸੁਣੋ ਅਰਦਾਸ, ਸੁਣੋ ਅਰਦਾਸ, ਸੁਣੋ ਅਰਦਾਸ, ਸੁਣੋ ਅਰਦਾਸ, ਸੁਣੋ ਅਰਦਾਸ। ਦੀਨਾਨਾਥ ਸੁਣੋ ਅਰਦਾਸ। ਦੀਨਾਨਾਥ ਸੁਣੋ ਅਰਦਾਸ। ਦੀਨਾਨਾਥ ਸੁਣੋ, ਦੀਨਾਨਾਥ ਸੁਣੋ, ਦੀਨਾਨਾਥ ਸੁਣੋ ਅਰਦਾਸ। ਦੀਨਾਨਾਥ ਸੁਣੋ ਅਰਦਾਸ। ਦੀਨਾਨਾਥ ਸੁਣੋ, ਦੀਨਾਨਾਥ ਸੁਣੋ, ਦੀਨਾਨਾਥ ਸੁਣੋ, ਦੀਨਾਨਾਥ ਸੁਣੋ, ਦੀਨਾਨਾਥ ਸੁਣੋ, ਦੀਨਾਨਾਥ ਸੁਣੋ ਅਰਦਾਸ, ਦੀਨਾਨਾਥ ਸੁਣੋ ਅਰਦਾਸ। ਸੁਣੋ ਅਰਦਾਸ, ਸੁਣੋ ਅਰਦਾਸ।
ਸੁਣੋ ਅਰਦਾਸ, ਸੁਣੋ ਅਰਦਾਸ।
ਦੀਨਾਨਾਥ ਸੁਣੋ ਅਰਦਾਸ।
ਦੀਨਾਨਾਥ ਸੁਣੋ ਅਰਦਾਸ।
ਸੁਣੋ ਅਰਦਾਸ, ਸੁਣੋ ਅਰਦਾਸ।
ਅਰਦਾਸ, ਸੁਣੋ ਅਰਦਾਸ।
ਤੀਨੇ ਤਾਪ ਨਿਵਾਰਣ ਹਾਰਾ, ਤੀਨੇ ਤਾਪ ਨਿਵਾਰਣ ਦੁਖ ਹੰਤਾ ਸੁਖ ਰਾਸ, ਦੁਖ ਹੰਤਾ ਸੁਖ ਰਾਸ।
ਹਾਰਾ।
ਤਾ ਕੋ ਬਿਘਨ ਨ ਕੋ ਲਾਗੈ, ਤਾ ਕੋ ਬਿਘਨ ਨ ਕੋ ਜਾ ਕੀ ਪ੍ਰਭ ਆਗੈ ਅਰਦਾਸ, ਜਾ ਕੀ ਪ੍ਰਭ
ਲਾਗੈ। ਆਗੈ ਅਰਦਾਸ।
ਦੀਨਾਨਾਥ ਸੁਣੋ ਅਰਦਾਸ, ਦੀਨਾਨਾਥ ਸੁਣੋ ਅਰਦਾਸ, ਦੀਨਾਨਾਥ ਸੁਣੋ, ਦੀਨਾਨਾਥ ਸੁਣੋ, ਦੀਨਾਨਾਥ ਸੁਣੋ ਅਰਦਾਸ, ਦੀਨਾਨਾਥ ਸੁਣੋ ਅਰਦਾਸ, ਦੀਨਾਨਾਥ ਸੁਣੋ, ਦੀਨਾਨਾਥ ਸੁਣੋ, ਦੀਨਾਨਾਥ ਸੁਣੋ ਅਰਦਾਸ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਜੀ। ਮੈਂ ਸਾਡੇ ਭੈਣ ਜੀ ਜੋ ਇੱਥੇ ਨਵੇਂ ਸ਼ਹਿਰ ਤੋਂ ਪ੍ਰੈਜ਼ੀਡੈਂਟ ਨੇ ਮਹਿਲਾ ਕਾਂਗਰਸ ਦੇ, ਉਹਨਾਂ ਨੇ ਵਾਹਿਗੁਰੂ ਦਾ ਸ਼ੁਕਰਾਨੇ ਦੇ ਵਾਸਤੇ ਮੂੰਗਾ ਪਰਿਵਾਰ ਵੱਲੋਂ ਅੱਜ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ ਨੇ। ਉਹਨਾਂ ਨੇ ਮੈਨੂੰ ਵੀ ਬੁਲਾਇਆ, ਸਾਰੀਆਂ ਭੈਣਾਂ ਨੂੰ ਬੁਲਾਇਆ ਤੇ ਅਸੀਂ ਵਾਹਿਗੁਰੂ ਜੀ ਦਾ ਵੀ ਸ਼ੁਕਰ ਕਰਦੇ ਹਾਂ, ਨਾਲ ਨਾਲ ਆਪਣੀ ਭੈਣ ਦਾ ਧੰਨਵਾਦ ਵੀ ਕਰਦੇ ਹਾਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ, ਇਹਨਾਂ ਦੀ ਮਹਿਲਾ ਕਾਂਗਰਸ ਨੂੰ ਤੇ ਸਾਰੇ ਪਰਿਵਾਰ ਨੂੰ ਬਾਬਾ ਜੀ ਚੜ੍ਹਦੀ ਕਲਾ 'ਚ ਰੱਖਣ ਤੇ ਜਿਵੇਂ ਇਹਨਾਂ ਨੇ ਸੰਘਰਸ਼ ਭਰੀ ਜ਼ਿੰਦਗੀ ਦੇ ਵਿੱਚੋਂ ਆ ਕੇ ਰਾਜਨੀਤੀ ਦੇ ਵਿੱਚ ਵੀ ਆਪਣਾ ਇੱਕ ਨਾਮ ਬਣਾਇਆ ਹੈ, ਅੱਜ ਵੀ ਮੌਜੂਦਾ ਕੌਂਸਲਰ ਨੇ, ਚਾਹੇ ਨਗਰ ਕੌਂਸਲ ਦੇ ਪ੍ਰਧਾਨ ਵੀ ਰਹੇ ਨੇ, ਮਹਿਲਾ ਕਾਂਗਰਸ ਦੇ ਵੀ ਪ੍ਰਧਾਨ ਨੇ, ਵਾਹਿਗੁਰੂ ਜੀ ਇਹਨਾਂ ਨੂੰ ਤਾਕਤ ਦੇਣ ਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ।
ਮੈਡਮ, ਵੈਸੇ ਤਾਂ ਖੁਸ਼ੀ ਦਾ ਮੌਕਾ ਹੈ, ਪਰ ਤੁਸੀਂ ਇੱਕ ਰਾਜਨੀਤਿਕ ਨੇਤਾ ਹੋ, ਰਾਜਨੀਤੀ ਦੀ ਗੱਲ ਕਰਨੀ ਮੈਂ ਸਮਝਦਾ ਥੋੜੀ ਜ਼ਰੂਰੀ ਬਣਦੀ ਹੈ। ਕੋਈ ਸੁਨੇਹਾ ਦਿਓਗੇ ਮਹਿਲਾਵਾਂ ਨੂੰ ਜਾਂ ਆਪਣੀ ਪਾਰਟੀ ਲਈ ਕੋਈ ਸੁਨੇਹਾ?
ਬਿਲਕੁਲ ਜੀ, ਮੈਂ ਕਹੂੰਗੀ ਕਿ ਅੱਧੀ ਆਬਾਦੀ ਜਿਹੜੀ ਹੈਗੀ ਆ ਉਹ ਮਹਿਲਾਵਾਂ ਦੀ ਹੈ। ਮੈਂ ਆਪਣੀਆਂ ਸਾਰੀਆਂ ਮਹਿਲਾ ਭੈਣਾਂ ਨੂੰ ਕਹਿੰਦੀ ਆ ਕਿ ਅੱਗੇ ਹੋ ਕੇ ਵੱਧ ਚੜ ਕੇ ਆਪਣੀ ਜਿਹੜੀ ਪਾਰਟੀ ਹੈ ਉਹਦਾ ਸਾਥ ਦੇਣ ਤੇ ਆਉਣ ਵਾਲੀ ਜਿਹੜੀ 27 ਦੀ ਚੋਣ ਹੈ ਉਹਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਾਉਣ, ਕਿਉਂਕਿ ਰਾਹੁਲ ਗਾਂਧੀ ਜੀ ਜੋ ਸਾਡੇ ਸਤਿਕਾਰਯੋਗ ਨੇਤਾ ਮਹਿਲਾਵਾਂ ਦੀ ਹਰ ਹਰ ਗੱਲ ਕਰਦੇ ਨੇ, ਉਹਨਾਂ ਨੂੰ ਬਰਾਬਰ ਦੇ ਹੱਕ ਸ਼੍ਰੀ ਰਾਜੀਵ ਗਾਂਧੀ ਜੀ ਨੇ ਵੀ ਕੋਸ਼ਿਸ਼ ਕੀਤੀ ਦਿਵਾਉਣ ਦੀ, ਤਾਂ ਹੀ ਭੈਣ ਜੀ ਅੱਜ ਕਾਉਂਸਲਰ ਨੇ। ਜੇ ਪਰ ਰਿਜ਼ਰਵੇਸ਼ਨ ਹੋਈ ਲੋਕਲ ਬਾਡੀਜ਼ 'ਚ ਤੇ 33% ਆਰਕਸ਼ਣ ਸਾਡੇ ਅਲਕਾ ਲਾਂਬਾ ਜੀ ਪੂਰੇ ਸਿਰ ਤੋੜ ਯਤਨ ਕਰਕੇ ਸਾਨੂੰ ਦਿਵਾਉਣ ਲਈ ਲੱਗੇ ਨੇ ਕਿ ਭੈਣਾਂ ਨੂੰ 33% ਰਿਜ਼ਰਵੇਸ਼ਨ ਹੈ ਜਿਹੜੀ ਲੋਕ ਸਭਾ 'ਚ ਤੇ ਵਿਧਾਨ ਸਭਾ 'ਚ ਵੀ ਮਿਲਣੀ ਚਾਹੀਦੀ ਹੈ। ਮੈਂ ਉਹੀ ਭੈਣਾਂ ਨੂੰ ਕਹਿੰਦੀ ਹਾਂ ਕਿ ਵਧੀਆ ਅੱਗੇ ਹੋ ਕੇ ਲੜਾਈ ਲੜੋ, ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਨੇ ਉਹਨਾਂ ਦੇ ਖਿਲਾਫ ਲੜੋ ਤੇ ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਜਿਹੜੀਆਂ ਚੰਗੀਆਂ ਭੈਣਾਂ ਨੇ ਆਪਣੇ ਨਾਲ ਜੁੜਨ ਤੇ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਤੁਹਾਨੂੰ ਵੀ ਵੱਧ ਤੋਂ ਵੱਧ ਜਿਹੜੀ ਹੈਗੀ ਉਹਦੀ ਭਾਗੀਦਾਰੀ ਮਿਲੇ।
ਮੈਡਮ ਜੀ, 3 ਸਾਲ ਪਹਿਲਾਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ 'ਚ ਆਈ ਹੈ, ਬਹੁਤ ਵੱਡਾ ਬਹੁਮਤ ਲੈ ਕੇ ਆਈ ਸੀ। ਉਹਦੀ 3 ਸਾਲ ਦੀ ਕਾਰਗੁਜ਼ਾਰੀ ਬਾਰੇ ਕੁਝ?
ਕਾਰਗੁਜ਼ਾਰੀ ਕੁਝ ਵੀ ਨਹੀਂ ਜੀ, ਹਰ ਫਰੰਟ ਤੇ ਫੇਲ ਸਰਕਾਰ ਹੈ। ਕਹਿੰਦੇ ਸੀ ਬੇਰੋਜ਼ਗਾਰੀ ਖਤਮ ਕਰਾਂਗੇ, ਪੰਜਾਬ ਦਾ ਜਿਹੜਾ ਨੌਜਵਾਨ ਹੈ ਨਸ਼ਿਆਂ 'ਚ ਬੁਰੀ ਤਰ੍ਹਾਂ ਫਸ ਚੁੱਕਿਆ ਹੈ। ਜੇ ਕੋਈ ਕੰਮਕਾਰ ਹੋਣ ਸ਼ਾਇਦ ਇਹ ਬੱਚੇ ਕਿਸੇ ਰੁਝੇਵੇਂ ਦੇ ਵਿੱਚ ਹੋਣ ਔਰ ਆਪਣੇ ਕੰਮਕਾਰ 'ਚ ਹੋ ਕੇ ਇਸ ਚੀਜ਼ ਤੋਂ ਪਰੇ ਹਟਣ। ਇਹਨਾਂ ਨੇ ਕਿਹਾ ਸੀ ਹਰੇ ਪੈਨ ਚਲਾਵਾਂਗੇ, ਨੌਜਵਾਨਾਂ ਨੂੰ ਨੌਕਰੀਆਂ ਕੀ, ਬਾਹਰੋਂ ਲੋਕ ਆ ਕੇ ਇੱਥੇ ਨੌਕਰੀਆਂ ਕਰਨਗੇ। ਸੋ ਇਹ ਹਰ ਫਰੰਟ ਤੇ ਫੇਲ ਸਰਕਾਰ। ਬੀਬੀਆਂ ਨਾਲ ਵਾਅਦੇ ਕੀਤੇ 1000 ਰੁਪਏ ਦੇ, ਫਿਰ 1100 ਦੇ। ਸਾਡੇ ਫਾਈਨਾਂਸ ਮਿਨਿਸਟਰ ਜੀ ਥੋੜੇ ਕੁ ਦਿਨਾਂ ਦੀ ਮਹੀਨੇ ਅੱਗੇ ਵਧਾ ਕੇ ਡੇਟ ਦੇ ਦਿੰਦੇ ਆ, 38 38 ਹਜ਼ਾਰ ਰੁਪਇਆ ਹੋ ਗਿਆ। ਅਸੀਂ ਤਾਂ ਭੈਣਾਂ ਕਹਿੰਦੀਆਂ ਕਿ ਤੁਸੀਂ ਵਿਆਜ ਹੀ ਦੇ ਦਿਓ। ਬਜਟ ਸੈਸ਼ਨ ਤੋਂ ਪਹਿਲਾਂ 21 ਮਾਰਚ ਨੂੰ ਅਸੀਂ ਬਹੁਤ ਵੱਡਾ ਇੱਕ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਵੀ ਕੀਤਾ ਸੀ, ਜਿਹ 'ਚ ਸੈਂਕੜੇ ਕੀ ਹਜ਼ਾਰਾਂ ਸਾਡੀਆਂ ਭੈਣਾਂ ਇਕੱਠੀਆਂ ਹੋਈਆਂ, ਆਪਣੀ ਮੰਗ ਕਰ ਰਹੀਆਂ ਸੀ, ਪਰ ਇਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਬਜਟ ਆਇਆ, ਭੈਣਾਂ ਲਈ ਕੋਈ ਸਕੀਮ ਨਹੀਂ, ਫਿਰ ਖਾਲੀ, ਕੋਈ ਵੱਧ ਕੇ ਪੈਨਸ਼ਨਾਂ ਨਹੀਂ ਦਿੱਤੀਆਂ। ਹਰ ਫਰੰਟ ਤੇ ਮੈਂ ਬਾਰ-ਬਾਰ ਕਹੂੰਗੀ ਇਹ ਸਰਕਾਰ ਦਾ ਵੱਡਾ ਇੱਕ ਫੇਲੀਅਰ ਹੈ। ਜਿਹੜੀਆਂ ਇਹਨਾਂ ਨੇ ਗਰੰਟੀਆਂ ਦੇਣੀਆਂ ਸੀ, ਕੋਈ ਵੀ ਗਰੰਟੀ ਇਹਨਾਂ ਨੇ ਫੁੱਲਫਿਲ ਨਹੀਂ ਕੀਤੀ।
ਮੈਡਮ, ਲਾਸਟ ਗੱਲ ਜੇ ਹੋਰ ਕਰ ਲਈਏ, ਜਿਸ ਤਰ੍ਹਾਂ ਪਿਛਲੇ ਦਿਨਾਂ ਵਿੱਚ 50 ਆਏ ਤੇ 38 ਬਾਕੀ ਨੇ, ਬਾਜਵਾ ਸਾਹਿਬ ਦਾ ਬਿਆਨ ਹੈ ਔਰ ਜਿਹੜਾ ਐਕਸ਼ਨ ਲਿਆ ਗਿਆ ਪੰਜਾਬ ਸਰਕਾਰ ਵੱਲੋਂ, ਉਹਦੇ ਲਈ ਕੁਛ?
ਦੇਖੋ ਜੀ, ਐਕਸ਼ਨ ਲਿਆ ਤੁਹਾਡੇ ਸਾਹਮਣੇ ਹੀ ਹੈ। ਜਿਹੜਾ ਕੋਈ ਸੱਚ ਬੋਲਦਾ ਤੇ ਪਰਚਾ ਦਰਜ ਕਰ ਦੋ। ਕੰਮ ਕਰਨਾ ਨਹੀਂ, ਨਾਕਾਮੀਆਂ ਆਪਦੀਆਂ ਛੁਪਾਉਣ ਦੇ ਲਈ ਪੁਲਿਸ ਦਾ ਸਹਾਰਾ ਲੈਣਾ। ਜਦੋਂ ਅਖਬਾਰ ਨੇ ਵੀ 9 ਤਰੀਕ ਦੇ ਅਖਬਾਰ 'ਚ ਵੀ ਆਇਆ ਕਿ ਇਹ ਜਿਹੜੀ ਜਿਹੜੀ ਸਟੇਟਮੈਂਟ ਹੈ ਬਾਜਵਾ ਸਾਹਿਬ ਨੇ ਦਿੱਤੀ ਹੈ, ਇਹ ਅਖਬਾਰ 'ਚ ਵੀ ਆਈ ਹੈ, ਕਿ ਉਹਨਾਂ ਤੇ ਕੋਈ ਐਕਸ਼ਨ ਹੋਇਆ?
ਸੋ ਆਪਣੀਆਂ ਤੁਸੀਂ ਇਹ ਦੇਖੋ, ਜਿਹੜੇ 18 ਚੱਲੇ ਵੀ ਹੈ, ਉਹਨਾਂ ਦਾ ਇਹਨਾਂ ਕੋਲੇ ਕੀ ਉਹ ਹੈਗਾ ਹੱਲ ਹੈ ਕਿ ਕਿਉਂ ਚੱਲੇ, ਕਿੱਥੇ ਚੱਲੇ, ਕਿਉਂ, ਕਿਹਨੇ ਚਲਾਏ, ਪਹਿਲਾਂ ਉਹਦਾ ਵੀ ਜਵਾਬ ਦੇਣ ਨਾ। ਬਾਜਵਾ ਸਾਹਿਬ ਨੂੰ ਤਾਂ ਪਰਚਾ ਦਰਜ ਕਰਤਾ, ਠੀਕ ਹੈ, ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਤੁਸੀਂ ਵੀ ਜਾਣਦੇ ਹੋ, ਇਹ ਧੱਕੇਸ਼ਾਹੀ ਦੀ ਸਰਕਾਰ ਹੈ। ਏਦਾਂ ਕੁਝ ਨਹੀਂ ਹੋਣਾ, ਲੋਕ ਇਹਨਾਂ ਦੇ ਉਲਟ ਹੋ ਚੁੱਕੇ ਨੇ ਤੇ ਆਉਣ ਵਾਲੀ ਜਿਹੜੀ ਵਿਧਾਨ ਸਭਾ ਦੀਆਂ 27 ਦੀਆਂ ਜਿਹੜੀਆਂ ਚੋਣਾਂ ਨੇ, ਉਹ 'ਚ ਕਾਂਗਰਸ ਇੱਥੇ ਸਰਕਾਰ ਬਣਾਊ।